ਦੇਖੋ, ਮੈਂ ਆਪਣੀ vote ਪੋਲ ਕੀਤੀ ਹੈ ਔਰ ਇਹ ਜਿਹੜਾ ਸਾਨੂੰ vote ਦਾ ਹੱਕ ਦਿੱਤਾ ਹੈ ਆਜ਼ਾਦੀ ਤੋਂ ਬਾਅਦ, ਜਿਹੜੇ ਉਸ ਤੋਂ ਪਹਿਲਾਂ ਜਿਨ੍ਹਾਂ ਨੇ ਆਜ਼ਾਦੀ ਦੇ ਵਿੱਚ ਹਿੱਸਾ ਲਿਆ, ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਲਾਲਾ ਲਾਜਪਤ ਰਾਏ, ਔਰ ਸਾਰੇ ਜਿਨ੍ਹਾਂ ਨੇ ਸ਼ਹੀਦੀਆਂ ਸ਼ਹਾਦਤਾਂ ਦਿੱਤੀਆਂ। ਅੱਜ ਸਾਡਾ ਹਿੰਦੁਸਤਾਨ ਬਹੁਤ ਵੱਡੀ ਡੈਮੋਕ੍ਰੈਟਿਕ ਕੰਟਰੀ ਹੈ ਔਰ ਮੈਂ ਜਿਸ ਪਾਰਟੀ ਦਾ ਉਮੀਦਵਾਰ ਹਾਂ, ਭਾਰਤੀ ਜਨਤਾ ਪਾਰਟੀ ਦਾ, ਉਹ ਪੋਲੀਟੀਕਲੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ ਔਰ ਅੱਜ ਲੋਕਾਂ ਦਾ ਸਮਰਥਨ ਔਰ ਉਹਨਾਂ ਦਾ ਜਿਹੜਾ ਉਤਸ਼ਾਹ ਹੈ ਉਹ ਬਹੁਤ ਜ਼ਿਆਦਾ ਹੈ, ਕਿਉਂਕਿ ਬਾਰਡਰ ਬੈਲਟ ਤੇ ਪਹਿਲਾਂ ਡਿਵੈਲਪਮੈਂਟ ਨਹੀਂ ਹੋਈ। ਜਿਹੜੇ ਪਹਿਲੇ ਐਮਪੀ ਸੀਗੇ ਉਹ ਸਿਰਫ vote ਦੀ ਰਾਜਨੀਤੀ ਕੀਤੀ ਹੈ, ਲੇਕਿਨ ਅਸੀਂ ਵਿਕਾਸ ਦੀ ਰਾਜਨੀਤੀ ਕਰ ਰਹੇ ਹਾਂ, ਲੋਕਾਂ ਦੇ ਹਿੱਤ ਦੀ ਰਾਜਨੀਤੀ ਕਰ ਰਹੇ ਹਾਂ। ਔਰ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ, ਜਿਹੜਾ ਸਾਡਾ ਨਾਅਰਾ ਹੈ ਇਸ ਵਾਰ 400 ਪਾਰ, ਉਹ ਜਿਹੜਾ ਹੈ ਕਾਮਯਾਬ ਰਹੇਗਾ। ਇਹ ਸੀਟ ਅਸੀਂ ਬਹੁਮਤ ਜਿੱਤ ਸੀਟਾਂ।
ਸਰ, ਕੀ ਵਿਜ਼ਨ ਲੈ ਕੇ ਲੋਕਾਂ ਦੇ ਵਿੱਚ ਐਸਾ ਕੀ ਵਿਜ਼ਨ ਹੈ ਸਰ?
ਵਿਜ਼ਨ ਇਹ ਹੈ ਵਿਜੇ ਜੀ ਕਿ ਅਸੀਂ ਇਸ ਹਲਕੇ ਦੇ ਨੌਜਵਾਨਾਂ ਨੂੰ ਇੰਪਲੋਇਮੈਂਟ ਦਿਆਂਗੇ, ਹੁਸੈਨੀ ਵਾਲਾ ਬਾਰਡਰ ਖੋਲਾਂਗੇ, ਮੈਡੀਕਲ ਕਾਲਜ ਲਿਆਵਾਂਗੇ। ਇਹ ਸਾਡੇ ਮੇਨ ਮੁੱਦੇ ਹੈਗੇ ਨੇ। ਇਸ ਤੋਂ ਇਲਾਵਾ ਜਿਹੜੇ ਹੋਰ ਡਿਵੈਲਪਮੈਂਟ ਦੇ ਬਾਰਡਰ ਦੀਆਂ ਜਿਹੜੀਆਂ ਜ਼ਮੀਨਾਂ ਨੇ, ਉਹ ਰਾਏ ਸਿੱਖ ਬਰਾਦਰੀ ਨੂੰ ਅਸੀਂ ਉਹਨਾਂ ਦਾ ਮਾਲਕ ਬਣਾਵਾਂਗੇ। ਪੁਲ ਬਣਾਉਣ ਵਾਲੇ ਨੇ ਸਤਲੁਜ ਤੇ, ਕਿਉਂਕਿ ਫਲੱਡ ਆ ਜਾਂਦੇ ਨੇ, ਸਕੂਲ ਅਪਗ੍ਰੇਡ ਕਰਨ ਵਾਲੇ ਨੇ, ਤੇ ਇਹ ਸਾਰੇ ਜਿਹੜੇ ਕੰਮ ਅਸੀਂ ਕਰਾਂਗੇ। ਔਰ ਆਲਰੇਡੀ ਬਹੁਤ ਸਾਰੀਆਂ ਜਿੰਨੀਆਂ ਵੀ ਸਕੀਮ ਪਾਲਿਸੀਜ਼ ਚੱਲ ਰਹੀਆਂ ਨੇ, ਉਹ ਸਾਰੇ ਗਰੀਬਾਂ ਦੇ ਹਿੱਤ ਵਿੱਚ ਚੱਲ ਰਹੀਆਂ ਨੇ ਨਰਿੰਦਰ ਮੋਦੀ ਜੀ।
ਸਰ, ਸੈਂਟਰ ਦੀ ਸਰਕਾਰ ਆ ਰਹੀ ਹੈ?
ਹਾਂਜੀ।
ਕੇਂਦਰ ਵਿੱਚ ਕੌਣ ਸਰਕਾਰ ਬਣਾਉਣ ਜਾ ਰਹੀ ਹੈ?
ਇਹਦੇ 'ਚ ਕੋਈ ਸ਼ੱਕ ਹੈ? ਦੱਸ ਹੁਣ, ਤੂੰ ਤਾਂ ਉਹ ਸਵਾਲ ਪੁੱਛ ਲਿਆ ਵੀ ਤੁਹਾਨੂੰ ਪਤਾ ਹੀ ਹੈ ਵੀ ਮੋਦੀ ਸਾਹਿਬ ਸਰਕਾਰ ਬਣਾ ਰਹੇ। ਕੇਜਰੀਵਾਲ ਤਾਂ ਸਾਰੀ ਉਮਰ ਨਹੀਂ ਬਣਾ ਸਕਦਾ ਗਾ, ਤੁਹਾਨੂੰ ਪਤਾ।
ਸਰ,
ਚੌਧਰੀ ਸਾਹਿਬ, ਕੀ ਰੁਝਾਨ ਹੈਗੇ ਆ ਪੂਰੇ ਲੋਕ ਸਭਾ ਹਲਕੇ?
ਬਹੁਤ ਅੱਛਾ ਰੁਝਾਨ ਹੈ। ਇਸ ਵੇਲੇ ਹਰ ਪਾਸਿਓਂ ਖਬਰ ਆ ਰਹੀ ਹੈ, ਮੇਰੇ ਖਿਆਲ 20-22% ਤੋਂ vote ਪੋਲ ਹੋ ਚੁੱਕੀ ਹੈ। ਮੌਸਮ ਸਾਥ ਦੇ ਰਿਹਾ ਹੈ, ਗੁਰੂ ਮਹਾਰਾਜ ਦੀ ਮਿਹਰਬਾਨੀ ਹੈ, ਤੁਹਾਡੇ ਭਰਾਵਾਂ ਦਾ ਸਾਥ ਹੈ। ਤੇ ਤੁਸੀਂ ਮੈਨੂੰ ਇਹ ਹੁਣ ਗੱਲ ਦੱਸੋ ਵੀ ਤੁਸੀਂ ਸਾਰੇ vote ਪਾਏ ਹੋ?
ਅਸੀਂ
ਪਾਉਣੀ ਹੈ।
ਆਓ ਫਿਰ ਜਾ ਕੇ, ਭਾਰਤੀ ਜਨਤਾ ਪਾਰਟੀ ਉਡੀਕ ਰਹੀ ਹੈ।
ਸਰ, ਪਿਛਲੇ ਦਿਨੀ ਵੱਡੇ ਅਪਰਾਧੀ ਦਾ ਤੁਹਾਡਾ ਦੇਹਾਂਤ ਹੋ ਗਿਆ, ਨੂੰ ਲੈ ਕੇ ਅੱਜ
ਉਹ ਬੜਾ ਅਨਫੋਰਚੂਨੇਟ ਹੋਇਆ ਜੀ, ਜੋ ਪਰ ਵਾਹਿਗੁਰੂ ਦਾ ਹੁਕਮ ਹੁੰਦਾ ਹੈ। ਮੇਰੇ ਵੱਡੇ ਭਾਈ ਸਾਹਿਬ ਸੀ, ਮੇਰੇ ਬਾਪ ਸਮਾਨ ਸੀ, ਉਹ ਚੱਲ ਬਸੇ 3 ਦਿਨ ਪਹਿਲਾਂ ਤੇ 5 ਤਰੀਕ ਨੂੰ ਉਹਨਾਂ ਦਾ ਭੋਗ ਵੀ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।